ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਫ੍ਰੀ ਸਿਲਾਈ ਕੋਰਸ ਸਟਾਰਟ ਆ। ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਨਾਪ ਲੈਣਾ ਦੱਸਿਆ ਸੀਗਾ ਤੇ ਸੂਟ ਦਾ ਨਾਪ ਆਪਾਂ ਕਿਸ ਤਰ੍ਹਾਂ ਲੈਣਾਗਾ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਰਪਾਈ ਕਰਨਾ ਦੱਸਾਂਗੇ, ਮਸੀਕੇ ਬੰਨਣਾ, ਬਟਨ ਲਗਾਉਣਾ, ਇਹ ਸਾਰਾ ਕੁਝ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ ਜੀ। ਕਈ ਵਾਰ ਕੋਈ ਗੱਲ ਰਹਿ ਜਾਂਦੀ ਹੈ ਜੀ ਤਾਂ ਮੈਸੇਜ ਕਰਕੇ ਪੁੱਛ ਲਿਆ ਕਰੋ। ਜੇ ਤੁਸੀਂ ਆਨਲਾਈਨ ਵੀ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ, ਮੈਸੇਜ ਕਰ ਦਿਓ ਜੀ ਤੇ ਆਪਾਂ ਮੋਬਾਈਲ ਨੰਬਰ ਤੁਹਾਨੂੰ ਦੇ ਦਾਂਗੇ ਤੇ ਉਹਦੇ ਤੇ ਤੁਸੀਂ ਗੱਲ ਕਰ ਸਕਦੇ ਹੋਗੇ। ਚਲੋ ਠੀਕ ਹੈ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਤਰਪਾਈ ਕਿਸ ਤਰ੍ਹਾਂ ਕਰਨੀ ਹੈਗੀ। ਠੀਕ ਹੈ ਜੀ, ਤੇ ਸੂਈ ਵਿੱਚ ਆਪਾਂ ਆਹ ਤਰਪਾਈ ਵਾਲੀ ਸੂਈ ਹੁੰਦੀ ਹੈਗੀ, ਦੇਖੋ, ਤੇ ਇਹਦੇ ਵਿੱਚ ਆਪਾਂ ਧਾਗੇ ਨੂੰ ਡਬਲ ਕਰਕੇ ਪਾ ਲਿਆਗਾ ਤੇ ਨੀਚੇ ਆਪਾਂ ਧਾਗੇ ਦੀ ਗੱਠ ਮਾਰ ਦਿੱਤੀ ਹੈ। ਤੇ ਹੁਣ ਇੱਥੋਂ ਆਪਾਂ ਛੋਟਾ ਜਿਹਾ ਟਾਂਕਾ ਚੱਕਣਾ ਜੀ ਇਸ ਤਰ੍ਹਾਂ ਕੱਪੜੇ ਦਾ ਤੇ ਸੂਈ ਨੂੰ ਇਸ ਤਰ੍ਹਾਂ ਲੰਘਾ ਲੈਣਾ, ਦੇਖੋ। ਤੇ ਫਿਰ ਇੱਥੋਂ ਉਸੇ ਤਰ੍ਹਾਂ ਛੋਟਾ ਜਿਹਾ ਟਾਂਕਾ ਚੱਕ ਕੇ ਇਸੇ ਤਰ੍ਹਾਂ ਹੀ ਆਪਾਂ ਦੁਬਾਰਾ ਪੱਕਾ ਕਰ ਲੈਣਾ ਇਹਨੂੰ। ਤੇ ਹੁਣ ਆਪਾਂ ਇੱਥੋਂ ਫਿਰ ਛੋਟਾ ਜਿਹਾ ਟਾਂਕਾ ਲੈਣਾ ਤੇ ਥੋੜ੍ਹੀ ਜਿਹੀ ਸੂਈ ਇਸ ਤਰ੍ਹਾਂ ਟੇਢੀ ਰੱਖ ਕੇ ਜੀ ਇੱਦਾਂ ਲੰਘਾ ਲੈਣੀ ਆ। ਇੱਥੋਂ ਫੇਰ ਟਾਂਕਾ ਬਸ ਇੰਨਾ ਕੁ ਕੱਪੜਾ ਚੱਕਣਾ ਜੀ, ਨਾ ਹੀ ਜ਼ਿਆਦਾ ਘੱਟ ਰੱਖਣਾ, ਨਾ ਹੀ ਆਪਾਂ ਜ਼ਿਆਦਾ ਵੱਧ ਰੱਖਣਾਗਾ। ਜੇ ਥੋੜ੍ਹਾ ਜਿਹਾ ਇਸ ਤੋਂ ਘੱਟ ਵੀ ਕਰਤਾ ਫਿਰ ਵੀ ਕਈ ਵਾਰ ਧਾਗਾ ਖਿੱਚਿਆ ਜਾਂਦਾਗਾ ਤੇ ਕੱਪੜੇ ਦੇ ਵਿੱਚੋਂ ਨਿਕਲ ਜਾਂਦਾਗਾ ਤੇ ਆਪਣੀ ਤਰਪਾਈ ਸਹੀ ਨਹੀਂ ਰਹਿੰਦੀ ਫਿਰ। ਇਸ ਤਰ੍ਹਾਂ ਦੇਖੋ, ਜਦੋਂ ਆਪਾਂ ਨੀਚੋਂ ਕੱਪੜੇ ਦਾ ਟਾਂਕਾ ਚੱਕਣਾ ਤੇ ਸੂਈ ਨੂੰ ਥੋੜ੍ਹਾ ਜਿਹਾ ਟੇਢੇ ਰੱਖਦੇ ਹੋਏ ਇਸ ਤਰ੍ਹਾਂ ਤਰਪਾਈ ਕਰਨੀ ਹੈ। ਠੀਕ ਹੈ ਜੀ। ਤੇ ਇੱਧਰਲੀ ਸਾਈਡ ਦੇਖੋ, ਛੋਟੇ ਛੋਟੇ ਟਾਂਕੇ ਆ ਰਹੇ ਨੇ। ਤੁਸੀਂ ਧਾਗੇ ਨੂੰ ਸਿੰਗਲ ਵੀ ਰੱਖ ਸਕਦੇ ਹੋ ਜੀ, ਡਬਲ ਵੀ ਫੋਲਡ ਕਰ ਸਕਦੇ ਹੋ ਇਸ ਤਰ੍ਹਾਂ। ਤੇ ਇਸ ਤੋਂ ਸੌਖਾ ਤਰੀਕਾ ਜੀ, ਜੇ ਤੁਹਾਥੋਂ ਇੱਦਾਂ ਹੱਥ 'ਚ ਫੜ ਕੇ ਤਰਪਾਈ ਨਹੀਂ ਹੁੰਦੀ ਤਾਂ ਤੁਸੀਂ ਇਸ ਤਰ੍ਹਾਂ ਆਪਣੇ ਗੋਡਿਆਂ ਨਾਲ ਕੱਪੜਾ ਪਕੜ ਲੈਣਾ ਇੱਕ ਸਾਈਡ ਤੋਂ ਖੂੰਜੇ 'ਚੋਂ, ਇਸ ਤਰ੍ਹਾਂ ਆਪਾਂ ਤਰਪਾਈ ਕਰਦੇ ਜਾਣਾ।
ਤੇ ਹੁਣ ਆਪਾਂ ਇੱਧਰਲਾ ਸਾਰਾ ਘੇਰ ਤਰਪਾਈ ਕਰ ਲਈਏ, ਫਿਰ ਦਿਖਾਉਂਦੇ ਆ ਤੁਹਾਨੂੰ। ਘੇਰੇ ਦੀ ਤਰਪਾਈ ਆਪਾਂ ਕਰ ਲਈਏ ਜੀ। ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ ਛੋਟਾ ਛੋਟਾ ਟਾਂਕਾ ਚੱਕ ਕੇ ਕਿਸ ਤਰ੍ਹਾਂ ਤਰਪਾਈ ਕਰਨੀ ਆ। ਤੇ ਹੁਣ ਆਪਾਂ ਆਈਆਂ ਬਣਾਉਣਾ, ਜਾਣੀ ਕਿ ਅਸੀਂ ਤਾਂ ਆਈਆਂ ਬਣਾਉਣਾ ਕਹਿੰਦੇ ਆ ਜੀ, ਜਾਂ ਮਸੀਕੇ ਬੰਨਣਾ ਵੀ ਕਹਿ ਦਿੰਦੇ ਨੇਗੇ। ਜਿਹੜੇ ਚਾਕ ਆਪਾਂ ਬੰਦ ਕਰਨੇ ਹੁੰਦੇ ਨੇ, ਉਹਨਾਂ ਨੂੰ ਮਸੀਕੇ ਬੰਨਣਾ ਵੀ ਕਹਿ ਦਿੰਦੇ ਨੇ ਤੇ ਆਈ ਬਣਾਉਣਾ ਵੀ ਕਹਿ ਦਿੰਦੇ ਨੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਈਆਂ ਕਿਸ ਤਰ੍ਹਾਂ ਬਣਾਉਣੀਆਂ ਨੇਗੀਆਂ। ਆ ਦੇਖੋ, ਤੁਸੀਂ ਧਾਗਾ ਲੈ ਲੈਣਾ, ਉਹਨੂੰ ਡਬਲ ਕਰ ਲੈਣਾ ਇਸ ਤਰ੍ਹਾਂ। ਮੇਰੇ ਕੋਲੇ ਧਾਗਾ ਜੀ ਆਹ ਡਬਲ ਆ, ਮੈਂ ਬਿਲਕੁਲ ਨੇੜੇ ਤੋਂ ਦਿਖਾਉਂਦੀ ਹਾਂ ਤੁਹਾਨੂੰ। ਠੀਕ ਹੈ ਜੀ, ਸੂਈ ਦੇ ਵਿੱਚ ਆਪਾਂ ਡਬਲ ਧਾਗਾ ਪਾ ਲੈਣਾ ਇਸ ਤਰ੍ਹਾਂ। ਤੇ ਇਹਨੂੰ ਹੁਣ ਆਪਾਂ ਧਾਗੇ ਦੇ ਚਾਰ ਲੜ ਕਰ ਲੈਣੇ ਨੇ। ਆ ਦੇਖੋ, ਚੌਰਾ ਧਾਗਾ ਹੋ ਜਾਣਾ ਜੀ ਆਪਣੇ ਕੋਲ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਗੱਠ ਦੇ ਲੈਣੀ ਹੈ ਨੀਚੋਂ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਈਆਂ ਕਿਸ ਤਰ੍ਹਾਂ ਬਣਨਗੀਆਂ, ਜਾਣੀ ਕਿ ਮਸੀਕੇ ਕਿਸ ਤਰ੍ਹਾਂ ਬੰਨਣੇ ਨੇ। ਆ ਦੇਖੋ, ਚਾਕਾਂ ਕੋਲੋਂ ਤੁਸੀਂ ਇਸ ਤਰ੍ਹਾਂ ਕੱਪੜੇ ਨੂੰ ਫੜ ਲੈਣਾ ਤੇ ਸੂਈ ਨੂੰ ਨੀਚੇ ਵਾਲੀ ਸਾਈਡ ਇੱਕ ਸਾਈਡ ਦੇ ਹੁੰਦੀ ਲੰਘਾਉਣਾ ਗਾ ਇਸ ਤਰ੍ਹਾਂ ਜੀ। ਤੇ ਇਸ ਤਰ੍ਹਾਂ ਇਧਰਲੀ ਸਾਈਡ ਤੋਂ ਉਨਾ ਹੀ ਬਰਾਬਰ ਰੱਖ ਕੇ ਆਪਾਂ ਕੱਪੜਾ ਚੱਕ ਲੈਣਾ। ਆ ਦੇਖੋ, ਇਸ ਨਾਲੇ ਚੈੱਕ ਕਰ ਲੈਣਾਗਾ ਆਪਾਂ ਵੀ ਆਪਣੇ ਕੋਈ ਧਾਗੇ ਵਿੱਚ ਗੱਠ ਵਗੈਰਾ ਤਾਂ ਨਹੀਂ ਹੈਗੀ ਜਾਂ ਵਲ ਤਾਂ ਨਹੀਂ ਪਿਆ। ਆ ਲਓ, ਇਸ ਤਰ੍ਹਾਂ ਇਹਨੂੰ ਆਪਾਂ ਡਬਲ ਕਰ ਲਿਆ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਉੱਪਰ ਦੀ ਧਾਗਾ ਪਲਟ ਕੇ ਤੁਸੀਂ ਧਾਗੇ ਨੂੰ ਇਹਦੇ ਉੱਪਰ ਦੀ ਕਰ ਲੈਣਾ। ਆ ਦੇਖੋ, ਜਿਸ ਤਰ੍ਹਾਂ ਮੈਂ ਦਿਖਾਉਂਦੀ ਹਾਂ ਤੁਹਾਨੂੰ। ਤੇ ਇੱਥੋਂ ਥੋੜਾ ਜਿਹਾ ਕੱਪੜਾ ਚੱਕਦੇ ਹੋਏ ਨਾਲ ਨੀਚੋਂ ਥੋੜਾ ਜਿਹਾ ਕੱਪੜਾ ਚੱਕਣਾ ਜੀ ਨਾਲ, ਤੇ ਇਹਦੇ ਵਿੱਚ ਦੀ ਸੂਈ ਇਸ ਤਰ੍ਹਾਂ ਲੰਘਾ ਕੇ ਵਲ ਪਾ ਕੇ ਇਸ ਤਰ੍ਹਾਂ ਬਣਾ ਦੇਣਾ। ਤੇ ਹੁਣ ਫੇਰ ਤੁਸੀਂ ਇਸੇ ਤਰ੍ਹਾਂ ਹੀ ਕਰਨਾ ਜੀ, ਧਾਗੇ ਨੂੰ ਆਹ ਵਾਲੇ ਨੂੰ ਮੂਹਰਲੀ ਸਾਈਡ ਰੱਖਣਾ, ਸੂਈ ਨੂੰ ਘੁਮਾ ਕੇ ਨੀਚੋਂ ਹਲਕਾ ਜਿਹਾ ਕੱਪੜਾ ਚੱਕਦੇ ਹੋਏ ਇਸ ਤਰ੍ਹਾਂ ਦੇਖਦੇ ਜਾਓ ਕਿਸ ਤਰ੍ਹਾਂ ਆਪਾਂ ਆਈ ਬਣਾਉਂਦੇ ਆ। ਇਹਦੇ ਨਾਲ ਚਾਕ ਫਟਦੇ ਨਹੀਂ ਜੀ ਛੇਤੀ। ਸਾਰੇ ਧਾਗੇ ਆਪਾਂ ਬਰਾਬਰ ਚੱਕਣੇ ਨੇ।
ਲਓ ਜੀ ਦੇਖੋ, ਠੀਕ ਹੈ ਜੀ, ਇਸ ਤਰ੍ਹਾਂ। ਤੇ ਸੂਈ ਨੂੰ ਫੇਰ ਬੈਕ ਇਸੇ ਤਰ੍ਹਾਂ ਹੀ ਨੀਚੇ ਵਾਲੀ ਸਾਈਡ ਲੰਘਾ ਕੇ ਆਪਾਂ ਨੀਚੇ ਗੱਠ ਮਾਰ ਦੇਣੀ ਹੈਗੀ। ਇਸ ਤਰ੍ਹਾਂ ਆਪਣਾ ਆਈਆਂ ਬਣ ਜਾਣਗੀਆਂ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਬਟਨ ਲਗਾਉਣੇ ਦੱਸਾਂਗੇ। ਆਹ ਬਟਨ ਨੇ ਜੀ ਆਪਣੇ ਕੋਲੇ, ਟਿੱਚ ਬਟਨ ਹੁੰਦੇ ਨੇ ਇਹ। ਇਹ ਆਪਾਂ ਲਗਾਉਂਦੇ ਆਂਗੇ ਕਮੀਜ਼ ਦੇ ਉੱਪਰ ਗਲੇ ਕੋਲ। ਤੇ ਇਹ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ। ਇਹਨੂੰ ਵੀ ਆਪਾਂ ਜਿਸ ਤਰ੍ਹਾਂ ਆਈਆਂ ਬਣਾਉਣ ਲਈ ਆਪਾਂ ਚੌਰਾ ਧਾਗਾ ਕਰਿਆ ਸੀ ਜੀ, ਉਸੇ ਤਰ੍ਹਾਂ ਚੌਰਾ ਧਾਗਾ ਕਰਕੇ ਗੱਠ ਮਾਰ ਲੈਣੀ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਬਟਨਾਂ ਨੂੰ ਕਿਸ ਤਰ੍ਹਾਂ ਲਗਾਉਣਾ ਗਾ। ਠੀਕ ਹੈ ਜੀ, ਆਪਾਂ ਇਹਨਾਂ ਨੂੰ ਸਾਈਡ ਤੇ ਧਰ ਦਿੰਨੇ ਆ। ਆਹ ਦੇਖੋ, ਆਹ ਇਸ ਤਰ੍ਹਾਂ ਤੁਸੀਂ ਕੱਪੜੇ ਦੀ ਤਣੀ ਜੀ ਬਣਾ ਕੇ ਲਗਾ ਲੈਣੀ ਆ ਆਹ ਤੀਰੇ ਵਾਲੀ ਸਿਲਾਈ ਤੇ ਉੱਪਰ, ਤੇ ਇਹਨੂੰ ਇੱਥੋਂ ਫੋਲਡ ਕਰ ਲੈਣਾ ਇੰਨਾ ਕੁ। ਤੁਸੀਂ ਸਿਲਾਈ ਦੇ ਨਾਲ ਵੀ ਇਹਨੂੰ ਫੋਲਡ ਕਰ ਸਕਦੇ ਹੋ, ਸਿਲਾਈ ਲਗਾ ਕੇ ਵੀ, ਤੇ ਇਦਾਂ ਫੜ ਕੇ ਤੁਸੀਂ ਇਦਾਂ ਹੀ ਬਟਨ ਲਗਾਉਣਾ ਤਾਂ ਉਹ ਵੀ ਲਗਾ ਸਕਦੇ ਹੋ। ਹੁਣ ਇੱਕ ਵਾਲੇ ਬਟਨ ਨੂੰ ਚੱਕ ਕੇ ਇਸ ਤਰ੍ਹਾਂ ਰੱਖ ਕੇ ਜੀ ਨੀਚੋਂ ਟਾਂਕਾ ਲਾਉਣਾ। ਤੇ ਆਹ ਦੂਜੇ ਪਾਸੇ ਦੀ ਆਪਾਂ ਸੂਈ ਨੂੰ ਲੰਘਾ ਲੈਣਾ। ਠੀਕ ਹੈ ਜੀ। ਤੇ ਫਿਰ ਇੱਧਰਲੀ ਸਾਈਡ ਵਿੱਚ ਦੀ ਜਿੱਧਰੋਂ ਆਪਾਂ ਧਾਗਾ ਪਾਇਆ ਸੀ, ਉਧਰਲੀ ਸਾਈਡ ਧਾਗਾ ਲਿਆ ਕੇ ਇੱਧਰਲੀ ਸਾਈਡ ਆਪਾਂ ਫੇਰ ਘੁਮਾ ਲੈਣਾ। ਇਹਨੂੰ ਚਾਰੇ ਕੁੰਜਾਂ ਤੋਂ ਆਪਾਂ ਬੰਦ ਕਰ ਲੈਣਾ ਜੀ ਇਸ ਤਰ੍ਹਾਂ। ਦੇਖੋ, ਇਹ ਬਟਨ ਲਗਾਉਣੇ ਤਾਂ ਸੌਖੇ ਨੇ ਜੀ, ਬਸ ਇਹਦੇ ਵਿੱਚ ਨਾ ਸਿਰਫ ਜਦੋਂ ਆਪਾਂ ਫਸਟ ਵਾਰੀ ਤਰਪਾਈ ਕਰਦੇ ਹਾਂ ਜਾਂ ਕੰਮ ਕਰਦੇ ਹਾਂ ਕੋਈ, ਉਹਦੇ ਵਿੱਚ ਇੱਕ ਗੱਲ ਦਾ ਧਿਆਨ ਰੱਖਣਾ ਹੁੰਦਾ, ਉਹ ਆਪਾਂ ਤੁਹਾਨੂੰ ਦੱਸ ਦਿਆਂਗੇ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਬੰਦ ਕਰਕੇ ਇਹਨੂੰ ਨੀਚੇ ਆਪਾਂ ਗੱਠ ਦੇ ਦੇਣੀ ਆ। ਠੀਕ ਹੈ ਜੀ, ਤੇ ਆਪਣਾ ਬਟਨ ਲੱਗ ਚੁੱਕਿਆ ਇੱਕ ਸਾਈਡ ਵਾਲਾ, ਤੇ ਦੂਜੀ ਸਾਈਡ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ। ਆ ਦੇਖੋ, ਆ ਆਪਣਾ ਬਟਨ ਲਗਾ ਲਿਆ ਆਪਾਂ। ਹੁਣ ਤੁਸੀਂ ਕੀ ਧਿਆਨ ਦੇਣਾ ਜੀ, ਆਹ ਤੀਰੇ ਵਾਲੀ ਸਿਲਾਈ ਤੇ ਆਪਾਂ ਆਹ ਵਾਲਾ ਬਟਨ ਲਗਾਉਣਾਗਾ। ਇਹਨੂੰ ਇਸ ਤਰ੍ਹਾਂ ਪੁੱਠਾ ਨਹੀਂ ਕਰਨਾ ਬਟਨ ਨੂੰ, ਇਸ ਤਰ੍ਹਾਂ। ਠੀਕ ਹੈ ਜੀ, ਜੇ ਇਸ ਤਰ੍ਹਾਂ ਤੁਸੀਂ ਬਟਨ ਲਗਾਇਆ ਤਾਂ ਆਪਣਾ ਬਟਨ ਲੱਗਣਾ ਨਹੀਂ ਹੈਗਾਗਾ। ਇਸ ਤਰ੍ਹਾਂ ਆਹ ਵਾਲੇ ਬਟਨ ਨੂੰ ਇਦਾਂ ਕਰਕੇ ਲਗਾਉਣਾ ਤੁਸੀਂ, ਫੇਰ ਆਪਣਾ ਬਟਨ ਲੱਗੂਗਾ। ਬਸ ਇਸੇ ਗੱਲ ਦਾ ਧਿਆਨ ਰੱਖਣਾ ਹੁੰਦਾ ਜੀ ਕਿ ਦੋਨੋਂ ਬਟਨ ਆਪਣੇ ਪੁੱਠੇ ਹੋ ਕੇ ਨਾ ਲੱਗ ਜਾਣ।
ਇਹਨੂੰ ਵੀ ਆਪਾਂ ਚਾਰੇ ਪਾਸਿਓਂ ਇਸ ਤਰ੍ਹਾਂ ਸੂਈ ਨਾਲ ਟਾਂਕੇ ਲਗਾ ਕੇ ਆ ਦੇਖੋ, ਆਹ ਵਾਲਾ ਬਟਨ ਹੁਣ ਆਪਣਾ ਲੱਗ ਚੁੱਕਿਆ। ਆ ਲਓ, ਇਸ ਤਰ੍ਹਾਂ ਇਹ ਬਟਨ ਲੱਗ ਜਾਂਦੇ ਨੇ ਜੀ। ਠੀਕ ਹੈ, ਤੇ ਇਸ ਤਰ੍ਹਾਂ ਇਹ ਖੁੱਲ੍ਹ ਜਾਂਦੇ। ਠੀਕ ਹੈ ਜੀ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਤਰਪਾਈ ਕਰਨਾ ਤੇ ਆਈਆਂ ਬਣਾਉਣਾ, ਯਾਨੀ ਕਿ ਮਸੀਕੇ ਬਣਾਉਣਾ ਦੱਸਿਆਗਾ, ਨਾਲੇ ਬਟਨ ਲਗਾਉਣਾ। ਮੈਨੂੰ ਉਮੀਦ ਆ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।